ਲੋ ਜੀ, ਵੀਡੀਓ ਹੋ ਗਈਆਂ ਥੋੜ੍ਹੀਆਂ ਲੇਟ ਤੇ ਅੱਜ ਸਾਡਾ ਦਿਨ ਤੀਜਾ।
ਅੱਜ ਸਾਡਾ ਹੋ ਗਿਆ ਤੀਜਾ ਦਿਨ ਸ਼੍ਰੀ ਅਨੰਦਪੁਰ। ਸਾਡਾ ਇੱਕ ਬੰਦਾ ਹੋ ਗਿਆ ਸੀ ਬਿਮਾਰ ਤੇ ਉਹਨੂੰ ਅਸੀਂ ਚੜ੍ਹਾਉਣ ਲੱਗਾ ਤਾਂ ਲੁਧਿਆਣੇ ਵਾਲੀ ਤੇ, ਲੁਧਿਆਣੇ ਜਾ ਕੇ ਉਤਰ ਜੂ ਤੇ ਉੱਥੋਂ ਬੱਸ। 2500 ਮੰਗਦਾ ਸੀ, 2000 ਦਿੱਤਾ। ਲੋ ਜੀ, ਅੱਜ ਸਾਡਾ ਹੋ ਗਿਆ ਤੀਜਾ ਦਿਨ ਸ਼੍ਰੀ ਅਨੰਦਪੁਰ ਸਾਹਿਬ ਤੇ ਮੱਥਾ ਅਸੀਂ ਕੇਸਗੜ੍ਹ ਸਾਹਿਬ ਬਾਅਦ ਚ ਟੇਕਾਂਗੇ। ਪਹਿਲਾਂ ਅਸੀਂ ਚੱਲੇ ਭੰਬੋਰ ਸਾਹਿਬ, ਫਿਰ ਗੁਰੂ ਕੇ ਲਾਹੌਰ, ਉੱਥੇ ਸਾਰੇ ਗੁਰਦੁਆਰਿਆਂ 'ਚ ਮੱਥਾ ਟੇਕ ਕੇ, ਸਾਰਿਆਂ ਦੇ ਦਰਸ਼ਨ ਕਰਕੇ ਫਿਰ ਅਸੀਂ ਵਾਪਸ ਆ ਕੇਸਗੜ੍ਹ ਸਾਹਿਬ ਮੱਥਾ ਟੇਕਾਂਗੇ। ਤੇ ਸਾਡਾ ਇੱਕ ਬੰਦਾ ਹੋ ਗਿਆ ਸੀ ਬਿਮਾਰ ਤੇ ਉਹਨੂੰ ਅਸੀਂ ਚੜ੍ਹਾਉਣ ਲੱਗਿਆ ਬੱਸ ਤੇ। ਤੇ ਬੱਸ ਤੇ ਚੜ੍ਹਾ ਕੇ ਉਹਨੂੰ ਤੇ ਫਿਰ ਅਸੀਂ ਆਪਦਾ ਸਾਈਕਲਾਂ ਤੇ ਚਾਲੇ ਪਾਵਾਂਗੇ ਵਾਪਸੀ ਦੇ। ਬਾਕੀ ਦੀ ਵੀਡੀਓ ਤੁਹਾਨੂੰ ਅੱਗੇ ਜਾ ਕੇ ਦਿਖਾਵਾਂਗੇ। ਅਸੀਂ ਚੜ੍ਹਾਤਾ ਲੁਧਿਆਣੇ ਵਾਲੀ ਤੇ, ਲੁਧਿਆਣੇ ਜਾ ਕੇ ਉਤਰ ਜੂ ਤੇ ਉੱਥੋਂ ਬੱਸ ਬਦਲ ਲੂਗਾ। ਬੰਦਾ ਸਾਡਾ ਹੋ ਗਿਆ ਸੀ ਬਿਮਾਰ, ਅਨੰਦਪੁਰ ਸਾਹਿਬ ਆ ਕੇ ਬਲੱਡ ਬਲੁੱਡ ਘਟ ਗਿਆ ਸੀ ਵਿਚਾਰੇ ਦਾ। ਚੱਲ ਓਏ। ਚਲੋ ਜੀ, ਭੇਜਤਾ। ਚੱਲ ਬੱਸ ਕਰ ਓਏ, ਓਏ, ਬੱਸ ਕਰ। ਲੋ ਜੀ, ਗੁਰਦੁਆਰੇ ਦੇ ਦਰਸ਼ਨ ਕਰਨ ਲਈ ਆਪਾਂ ਕਰਾ ਲਈ ਗੱਡੀ ਹੁਣ। 2500 ਮੰਗਦਾ ਸੀ, 2000 ਦਿੱਤਾ ਬਾਈ ਨੇ।
ਚਲੋ ਜੀ। ਸਾਈਕਲ ਚਾੜ੍ਹਤਾ ਲੁਧਿਆਣੇ ਵਾਲੇ, ਲੁਧਿਆਣੇ ਵਾਲੇ, ਉਹ ਕਹਿੰਦਾ ਜਾਊਗੀ ਮੋਗੇ।
ਲੋ ਜੀ, ਬਹਿ ਗਏ।
ਹਾਂ, ਬਹਿ ਜਾ ਐਂ ਕਰਕੇ।
ਐਂ ਜੀ।
ਇਹ ਸੱਦਣੀ ਗੱਡੀ ਸੱਦ ਲਓਗੇ। ਉਹ ਖੜ ਜਾ, ਧੀਰੇ ਨੂੰ ਭਾਈਏ ਗਾਂਹ, ਧੀਰਾ ਪਤਲਾ।
ਉਧਰ ਦੀ ਆ ਓਏ।
ਧੀਰਾ ਉਧਰ ਹੀ ਪੱਟਾਂ ਤੇ ਬਹਿ ਜਾ ਕੇ।
ਆ ਜਵਾਕ ਵਾਲਾ ਪੱਟਾਂ ਤੇ।
ਬੰਦੇ ਜਵਾਕ ਬਾ ਬਈ।
ਗੱਡੀ ਹੈਗੀ ਆ 7 ਸੀਟਰ ਤੇ ਬੰਦੇ ਬਹਿ ਗਏ ਬਾਹਲੇ ਬੰਦੇ ਬਾਹਰੇ।
ਬੰਦੇ 12। ਓਏ ਇੱਥੇ ਬੈਠ ਜਾ।
ਓਏ ਇੱਥੇ ਬਹਿ ਜਾਓ। ਚੱਲ ਬਈ।
ਨਿਆਣਾ ਹੀ ਆ ਉਹਦਾ ਭਰਾਵਾ।
ਚਲੋ। ਸਤਿ ਸ੍ਰੀ ਅਕਾਲ। ਲੋ ਜੀ, ਆ ਗਏ ਭੰਬੋਰ ਸਾਹਿਬ।
ਸਾਰਾ ਪਹਾੜਾਂ 'ਚ ਆ ਗਏ ਆਪਾਂ। ਮੈਨੂੰ ਕੋਈ ਕੁੱਲੂ ਮਨਾਲੀ ਦਾ ਲੈ ਆਏ ਆ। ਉੱਚੀ ਜਗ੍ਹਾ ਹਨਾ।
ਐਂਟਰੀ ਗੇਟ ਭਭੌਰ ਸਾਹਿਬ ਗੁਰਦੁਆਰਾ,
ਡੈਮ ਵਾਲਾ ਫੀਲਿੰਗ ਹੈ ਇੱਥੇ, ਡੈਮ ਵਾਲੀ।
ਆਹੋ, ਉੱਚੀ ਜਗ੍ਹਾ।
ਆਰੇ ਇੱਧਰ ਇੱਧਰ ਦੇਖ, ਇੱਧਰ ਨੂੰ।
ਵਾਹ ਵਾਹਿਗੁਰੂ ਸੱਚੇ ਪਾਤਸ਼ਾਹ।
ਗੁਰਦੁਆਰਾ ਭਭੌਰ ਸਾਹਿਬ, ਪਾਤਸ਼ਾਹੀ 10ਵੀਂ।
ਵਾਹ ਵੀ ਭਾਈ ਵਾਹ, ਧੰਨਵਾਦ।
ਲੋ ਜੀ, ਆਪਾਂ ਪਹੁੰਚ ਗਏ ਹਾਂ ਗੁਰਦੁਆਰਾ ਭਭੌਰ ਸਾਹਿਬ। ਇੱਧਰ ਹੈਗਾ ਜੋੜਾ ਘਰ, ਦੇਖੋ ਜੀ, ਇੱਧਰ ਨਿਸ਼ਾਨ ਸਾਹਿਬ। ਇਹ ਸਤਲੁਜ ਦੇ ਜਮਾਂ ਕਿਨਾਰੇ ਤੇ ਆ। ਇੱਥੇ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਚੌਪਈ ਸਾਹਿਬ ਦਾ ਪਾਠ ਕਰਦੇ ਸੀਗੇ ਕਿਨਾਰੇ ਤੇ ਬਹਿ ਕੇ। ਦੇਖੋ ਵੀ ਗੁਰਦੁਆਰੇ ਦੀ ਖੂਬਸੂਰਤੀ ਦੇਖੋ ਜੀ। ਇੱਧਰ ਤੁਹਾਨੂੰ ਸਤਲੁਜ ਵੀ ਦਿਖਾ ਦਿੰਦੇ ਆ, ਦਰਿਆ। ਦੇਖੋ ਜੀ, ਕਿੰਨਾ ਸੋਹਣਾ ਦ੍ਰਿਸ਼ ਆ। ਵਾਹਿਗੁਰੂ। ਇਹ ਹੈਗਾ ਭਭੌਰ ਸਾਹਿਬ ਗੁਰਦੁਆਰਾ ਪਾਤਸ਼ਾਹੀ 10ਵੀਂ। ਆਹ ਵੇਖ ਲਓ ਇਤਿਹਾਸ ਲਿਖਿਆ, ਇਸ ਪਵਿੱਤਰ ਸਥਾਨ ਤੇ ਚੌਪਈ ਸਾਹਿਬ ਜੀ ਦਾ ਉਚਾਰਨ ਕੀਤਾ ਸੀ।
ਹਉ ਮੈਲਾ ਮਲ ਕਬਹੂ ਨ ਧੋਵੈ, ਐਸਾ ਨਾਮ ਕੋਟ ਪਾਪ ਖੋਵੈ, ਐਸਾ ਨਾਮ ਜਪੋ ਮਨ ਰੰਗ, ਨਾਨਕ ਪਾਈ ਸਾਧ ਕੈ ਸੰਗ। ਜੇ ਮਾਰਗ ਕੇ ਗਨੇ ਜਾਹਿ ਨਾ ਕੂਸਾ, ਹਰ ਕਾ ਨਾਮ ਊਣ ਸੰਗ ਕੋਸਾ। ਜੈ ਪੈਂਡੇ ਮਨ ਅੰਤ ਗੁਬਾਰਾ, ਕਾ ਨਾਮ
ਜੀ ਆਪਾਂ ਹੁਣ ਲੈ ਲਈ ਦੇਗ ਗੁਰਦੁਆਰਾ ਸਾਹਿਬ ਵਿੱਚੋਂ, ਤੇ ਫਿਰ ਆ ਕੇ ਨਿਸ਼ਾਨ ਸਾਹਿਬ ਜੀ ਨੂੰ ਮੱਥਾ ਟੇਕਿਆ। ਦੇਖੋ ਵੀ ਆਹ ਹੈਗਾ ਗੁਰਦੁਆਰੇ ਦਾ ਪਿਛਲਾ ਪਾਸਾ, ਆਹ ਹੈਗੀ ਸਤਲੁਜ ਨਦੀ। ਉਹ ਡੈਮ ਹੈਗਾ ਵਾ ਨੰਗਲ ਡੈਮ, ਦੀਦਾ ਨਹੀਂ ਬੱਦਲ ਕਰਕੇ। ਇਹ ਝੀਲ ਆ ਗੋਬਿੰਦ ਸਾਗਰ ਸਾਰੀ ਹੈ ਨਾ।
ਲਓ ਜੀ, ਆਹ ਗੱਡੀ ਹੋ ਗਈ ਸਾਡੀ ਤਿਆਰ। ਹੁਣ ਅਸੀਂ ਚੱਲੇ ਆ
ਲਓ ਜੀ, ਇੱਥੇ ਖੜ੍ਹ ਕੇ ਅਸੀਂ ਕੀਤੀ ਫਿਰ ਇੱਕ
ਗੁਰੂ ਕੇ ਲਾਹੌਰ। ਪਹਿਲਾਂ ਅਸੀਂ ਮੱਥਾ ਟੇਕਿਆ ਭਭੌਰ ਸਾਹਿਬ ਆ ਗੁਰਦੁਆਰਾ। ਹੁਣ ਸੰਗਤਾਂ ਇੱਧਰ ਰੈਡੀ ਅੰਦਰ ਬਹਿ ਗਈਆਂ। ਚਲੋ ਵੀ ਬੈਠੋ। ਚਲੋ ਜੀ।
ਵੇਖੋ ਬਹਿੰਦੇ ਕਿੰਨੇ ਸੌਖੇ ਹੋ ਗਏ।
ਲਓ ਜੀ, cycleyatra srianandpursahib ਦਿਨ ਤੀਜਾ। ਅੱਜ ਅਸੀਂ ਗੁਰਦੁਆਰਾ ਭਿਭੌਰ ਸਾਹਿਬ ਮੱਥਾ ਟੇਕ ਲਿਆ ਅਤੇ ਹੁਣ ਅਸੀਂ ਚੱਲੇ ਹਾਂ ਗੁਰੂ ਕੇ ਲਾਹੌਰ ਗੁਰਦੁਆਰਾ ਸਾਹਿਬ ਵਿੱਚ ਅਤੇ ਨਾਲ ਦੇ ਹੋਰ ਵੀ ਗੁਰਦੁਆਰਾ ਸਾਹਿਬ ਵਿੱਚ ਮੱਥਾ ਟੇਕਾਂਗੇ। ਅਤੇ ਸਾਡੇ ਅਗਲੇ ਪਾਰਟ ਵਿੱਚ ਤੁਸੀਂ ਵੇਖਿਓ ਕਿੱਦਾਂ ਲੱਗਿਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।